ਵੀ ਸ਼ਾਂਤਮਈ ਰਹੇਗਾ, ਜੇ ਤੁਹਾਡੇ ਪਲਾਨ ਨਾਲ ਇਹ ਕਾਨੂੰਨ ਵਾਪਸ ਹੋ ਸਕਦੇ ਹੈ, ਸਾਨੂੰ ਸਮਝਾ ਲਓ, ਸੋਚ ਸਮਝ ਕੇ ਅੱਗੇ ਵਧੀਏ। ਕੋਈ ਜਵਾਬ ਨਹੀਂ ਸੀ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਰਹੇ। ਮੈਨੂੰ ਗੁੱਸਾ ਆਇਆ ਜਦੋਂ ਮੈਂ ਸਖਤੀ ਨਾਲ ਕਿਹਾ, ਉਹ ਇਹ ਕਹਿ ਕੇ ਉੱਠ ਗਏ, ਠੀਕ ਹੈ ਜੀ ਪ੍ਰਧਾਨ ਜੀ, ਫਿਰ ਅਸੀਂ ਵਿਚਾਰ ਲੈਂਦੇ। ਅਸੀਂ ਚੌਕਸ ਸੀ। ਰਾਤ ਨੂੰ ਦਸ ਵਜੇ ਦਿੱਲੀ ਪੁਲਿਸ ਦੇ ਸੀਨੀਅਰ ਅਧਿਕਾਰੀ ਉਹਨਾਂ ਦੇ ਕੈਂਪ 'ਚ ਆਉਂਦੇ ਨੇ। ਕਿਸ ਕੰਮ ਲਈ ਰਾਤ ਨੂੰ ਦਸ ਵਜੇ ਪੁਲਿਸ ਦੇ ਸੀਨੀਅਰ ਅਧਿਕਾਰੀ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਲੀਡਰਾਂ ਕੋਲ ਆਉਂਦੇ ਆ? ਇੱਥੇ ਸਾਰਾ ਪਲਾਨ ਤੈਅ ਕਰਕੇ ਗਏ ਆ। ਅਸੀਂ ਐਲਾਨ ਕੀਤਾ ਸੀ ਵੀ ਅਸੀਂ ਇੱਥੇ ਸਵੇਰੇ ਅੱਠ ਵਜੇ ਲੀਡਰ ਇਕੱਠੇ ਹੋਣਗੇ, ਇਹਦੀ ਪਲੈਨਿੰਗ ਕਰਾਂਗੇ, ਦਸ ਵਜੇ ਇੱਥੋਂ ਸਾਡਾ ਕਾਫਲਾ ਚੱਲੇਗਾ। ਉਹਨਾਂ ਨੂੰ ਸੱਤ ਵਜੇ ਹੀ ਇੱਥੋਂ ਕੱਢ ਕੇ ਸਾਡੇ ਅੱਗੇ ਲਾ ਦਿੱਤਾ ਗਿਆ। ਔਰ ਕਮਾਲ ਇਹ ਹੋਈ, ਜਦੋਂ ਅਸੀਂ ਜਾ ਰਹੇ ਸੀ, ਸਾਨੂੰ ਚਾਰ ਕਿਲੋਮੀਟਰ ਪਿੱਛੇ ਡਾਕਟਰ ਦਰਸ਼ਨਪਾਲ ਨੇ ਫੋਨ ਕਰਕੇ ਕੀਤਾ ਵੀ ਆਓ ਛੇਤੀ, ਪੁਲਿਸ ਨੇ ਆਪਣੇ ਬੰਦਿਆਂ ਨੂੰ ਆਪਣੇ ਰੂਟ ਤੇ ਚੱਲਣ ਤੋਂ ਰੋਕ ਦਿੱਤਾ ਹੋਇਆ, ਆਪਣੇ ਬੰਦਿਆਂ ਨੂੰ ਰੂਟ ਤੇ ਵਧਣ ਨਹੀਂ ਦਿੰਦੇ, ਅੱਗੇ ਰਿੰਗ ਰਿੰਗ ਰੋਡ ਵੱਲੋਂ ਧੱਕੇ ਨਾਲ ਤੋਰ ਰਹੇ ਨੇ। ਅਸੀਂ ਉੱਥੇ ਪਹੁੰਚੇ, ਬਹੁਤ ਵੱਡਾ ਕਾਫਲਾ ਉੱਥੇ ਟਰੈਕਟਰਾਂ ਦਾ ਘੇਰਿਆ ਹੋਇਆ ਸੀ। ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਸਾਰੇ ਟਰੈਕਟਰ ਆਪਣੇ ਰੂਟ ਤੇ ਮੁੜ ਮੁੜ ਜਾਣ। ਉੱਥੋਂ ਮੋੜ ਅਸੀਂ ਬਿਲਕੁਲ ਰਿੰਗ ਰੋਡ ਦੇ ਉਰਲੇ ਪਾਸੇ ਸੱਜੇ ਹੱਥ ਟਰਾਂਸਪੋਰਟ ਨਗਰ ਨੂੰ ਮੁੜਨਾ ਸੀ। ਅਸੀਂ ਇਹ ਰੂਟ ਜਦੋਂ ਬਣਾਏ ਸੀ, ਅਸੀਂ ਜਿਹੜੇ ਸੱਜਣ ਗਏ ਸੀ ਉਦੋਂ ਮੀਟਿੰਗ ਕਰਨ ਪੁਲਿਸ ਨਾਲ, ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਦੇਖਿਓ, ਰੂਟ ਉਹ ਬਣਾਇਓ ਜਿੱਥੇ ਲੋਕਾਂ ਦਾ ਬਹੁਤਾ ਸੰਘਣੀ ਵਸੋਂ ਹੋਵੇ, ਤਾਂ ਕਿ ਲੋਕ ਇਹ ਪਰੇਡ ਨੂੰ ਦੇਖ ਸਕਣ। ਸੜਕਾਂ ਤੇ ਭਜਾਉਣਾ ਕੱਲਾ ਸੜਕਾਂ ਤੇ ਜਿੱਥੇ ਕੋਈ ਦੇਖੇ ਹੀ ਨਾ, ਉਹ ਕੋਈ ਪਰੇਡ ਨਹੀਂ। ਸਾਡੇ ਰੂਟ ਤੇ ਬੜੇ ਬੜੇ ਪਿੰਡ ਸੀ, ਬਹੁਤ ਬੜੇ ਬੜੇ ਸ਼ਹਿਰਾਂ ਵਰਗੇ ਪਿੰਡ ਸੀ, ਆਪਣੇ ਸ਼ਹਿਰਾਂ ਵਰਗੇ ਸੰਘਣੀ ਆਬਾਦੀ ਸੀ, ਔਰ ਲੋਕਾਂ ਨੇ ਇੰਨੇ ਉਤਸ਼ਾਹ ਨਾਲ ਤੁਹਾਡੇ ਸਵਾਗਤ ਲਈ ਗੇਟ ਬਣਾਏ ਹੋਏ ਸੀ, ਕਿਤੇ ਲੰਗਰ ਲਾਏ ਹੋਏ ਸੀ, ਕਿਤੇ ਮਿਠਾਈ ਦੇ ਢੇਰ ਲਾਏ ਹੋਏ ਸੀ ਤੁਹਾਡੇ ਲਈ। ਉਸ ਰੂਟ ਤੇ ਜਦੋਂ ਅਸੀਂ ਅਸੀਂ ਉੱਥੋਂ ਮੁੜਨ ਲੱਗੇ, ਇਹਨਾਂ ਨੇ ਸਾਡੇ ਟਰੈਕਟਰਾਂ ਨੂੰ ਰੋਕਿਆ ਔਰ ਉੱਥੇ ਕੁਝ ਸੱਜਣ ਜਿਹੜੇ ਗਿਣੀ ਮਿੱਥੀ ਸਾਜ਼ਿਸ਼ ਅਧੀਨ ਉੱਥੇ ਖੜਾਏ ਹੋਏ ਸੀ, ਉਹ ਮੈਨੂੰ ਵੀ ਬੁਰਾ ਭਲਾ ਬੋਲਣ ਲੱਗੇ। ਮੈਨੂੰ ਮੇਰੇ ਸਾਥੀਆਂ ਨੇ ਫੜ ਕੇ ਧੱਕੇ ਨਾਲ ਕਾਰ 'ਚ ਵਾੜਤਾ ਵੀ ਤੁਸੀਂ ਬਾਹਰ ਨਾ ਨਿਕਲੋ, ਜੇ ਤੁਹਾਡੀ ਬੇਇੱਜ਼ਤੀ ਹੋਗੀ ਸਾਰਿਆਂ ਦੀ ਹੋ ਜਾਏਗੀ। ਮੈਨੂੰ ਧੱਕੇ ਨਾਲ ਕਾਰ 'ਚ ਵਾੜਤਾ। ਮੈਂ ਕਹਿ ਰਿਹਾ ਸੀ ਉਹ ਮੈਂ ਇਹਨਾਂ ਤੋਂ ਨਹੀਂ ਡਰਦਾ।
ਮੈਨੂੰ ਆਪਣੇ ਲੋਕਾਂ ਨੂੰ ਬਚਾ ਲੈਣ ਦਿਓ। ਅਸੀਂ ਇੱਕ ਘੰਟਾ ਉੱਥੇ ਖੜੇ, ਫੇਰ ਧੱਕ ਕੇ ਦੋ ਸੌ ਗਜ ਅੱਗੇ ਮੈਨੂੰ ਮੇਰੀ ਕਾਰ ਲੈ ਗਏ, ਉੱਥੇ ਸਾਰੇ ਮੇਰੇ ਪਿੱਛੇ ਆ ਕੇ ਖੜੇ ਹੋ ਗਏ। ਫੇਰ ਉਥੋਂ ਕਿਹਾ ਵੀ ਨਹੀਂ ਚੱਲੀਏ, ਉੱਥੇ ਹੀ ਲੋਕੀ ਉੱਥੇ ਖੜੇ ਨੇ, ਕੋਈ ਨੁਕਸਾਨ ਹੋ ਜਾਏਗਾ, ਕਿਸੇ ਦਾ ਧੀ ਪੁੱਤ ਮਰਵਾ ਕੇ ਅਸੀਂ ਲੀਡਰੀ ਚਮਕਾਉਣ ਨਹੀਂ ਆਏ। ਫੇਰ ਉਹੀ ਹਾਲਤ, ਪੁਲਿਸ ਨੇ ਸਾਡੇ ਅੱਗੇ ਬੈਰੀਕੇਡ ਲਾਤਾ ਦਿੱਲੀ ਵੱਲ ਨੂੰ ਸਿੱਧਾ, ਕਹਿੰਦੇ ਉਧਰ ਨੂੰ ਜਿੰਨੇ ਮਰਜ਼ੀ ਚਲੇ ਜਾਓ, ਲਾਲ ਕਿਲੇ ਚਲੇ ਜਾਓ, ਕੋਈ ਰੁਕਾਵਟ ਨਹੀਂ ਸੀ। ਰਾਤ ਨੂੰ ਜਦੋਂ ਸਾਰੀ ਸਮੀਖਿਆ ਕੀਤੀ ਤਾਂ ਪਤਾ ਲੱਗਿਆ ਟੀਕਰੀ ਬਾਰਡਰ ਤੇ ਵੀ ਇਹੀ ਕੁਝ ਹੋਇਆ। ਸਾਡੇ ਰੂਟ ਦੇ ਉੱਤੇ ਰੁਕਾਵਟ ਖੜਨ ਦੀ ਖੜੀ ਕਰਨ ਦੀ ਕੋਸ਼ਿਸ਼ ਕੀਤੀ। ਹਰਿਆਣੇ ਤੋਂ ਸੌ ਡੇਢ ਸੌ ਨੌਜਵਾਨ ਤੇ ਕੋਈ ਪੰਜਾਹ ਸੱਠ ਸਾਡੇ ਵੀ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਜੀ ਸਿੱਧੇ ਜਾਣਾ, ਜਿੱਦਾਂ ਦੀ ਪਲੈਨਿੰਗ ਸੀ ਉਹ ਧੱਕੇ ਨਾਲ ਸਿੱਧੇ ਚਲੇ ਗਏ, ਉਹਨਾਂ ਨੂੰ ਰੋਕਿਆ ਨਹੀਂ ਕਿਸੇ ਨੇ, ਤੇ ਸਾਡੇ ਵਾਲਿਆਂ ਨੂੰ ਰੋਕਿਆ ਗਿਆ, ਉੱਥੇ ਵੀ ਬੈਰੀਕੇਡ ਲਾਏ ਗਏ। ਆ ਜਿਹੜਾ ਜਿਹੜੇ ਉੱਤਰਾਖੰਡ ਵਾਲੇ ਉੱਥੇ ਗਏ ਨੇ, ਜਿਹਨੇ ਮੁੰਡੇ ਨੇ ਲਾਲ ਕਿਲੇ ਤੇ ਝੰਡਾ ਲਹਿਰਾਇਆ ਹੈ, ਉਹ ਗਾਜ਼ੀਪੁਰ ਬਾਰਡਰ ਤੋਂ ਟੋਟਲ ਬੰਦ ਕਰਕੇ, ਜਿਹੜਾ ਤੁਹਾਡਾ ਰੂਟ ਸੀ ਉਹਨੂੰ ਮੁਕੰਮਲ ਬੰਦ ਕਰਕੇ ਸਾਰੇ ਕਿਸਾਨਾਂ ਨੂੰ ਜਬਰੀ ਦਿੱਲੀ ਦੇ ਵਿੱਚ ਭੇਜਿਆ ਗਿਆ। ਔਰ ਕਮਾਲ ਦੀ ਗੱਲ ਹੈ, ਮੈਂ ਨਾਂ ਨਹੀਂ ਲੈਣਾ, ਕੁਝ ਚੈਨਲ ਨੇ ਜਿਹੜੇ ਚੰਗਾ ਕੰਮ ਵੀ ਕਰ ਰਹੇ ਨੇ। ਇੱਕ ਚੈਨਲ ਨੇ ਸਵਾਲ ਕੀਤਾ ਸਰਕਾਰ ਤੇ, ਤੁਸੀਂ ਕਹਿ ਰਹੇ ਹੋ ਇਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ ਉਦੋਂ ਹੀ ਕਿਸਾਨ ਮੋਰਚੇ ਦੀ ਲੀਡਰਸ਼ਿਪ ਤੋਂ ਬਾਗੀ ਹੋ ਗਏ ਕਿਸਾਨ। ਜਿੰਨੀ ਦੇਰ ਝੰਡਾ ਨਹੀਂ ਲਹਿਰਾਇਆ ਉਨੀ ਦੇਰ ਇਹ ਪ੍ਰਚਾਰ ਹੁੰਦਾ ਰਿਹਾ। ਕਿਸਾਨ ਲੀਡਰਸ਼ਿਪ ਤੋਂ ਬਾਗੀ ਹੋ ਗਏ, ਉਹਨਾਂ ਦੇ ਹੱਥ 'ਚ ਕੁਝ ਨਹੀਂ ਰਿਹਾ। ਉਸ ਤੋਂ ਬਾਅਦ ਜਦੋਂ ਉੱਥੇ ਲਾਲ ਕਿਲੇ ਪਹੁੰਚੇ, ਉਹ ਚੈਨਲ ਕਹਿੰਦਾ ਵੀ ਇੱਕ ਹਜ਼ਾਰ ਬੰਦਾ ਉੱਥੇ ਪਹਿਲਾਂ ਹੀ ਕਿਵੇਂ ਲਾਲ ਕਿਲੇ ਦੇ ਅੰਦਰ ਵੜਿਆ ਸੀ? ਇਹਨਾਂ ਦੇ ਜਾਣ ਤੋਂ ਪਹਿਲਾਂ ਇੱਕ ਹਜ਼ਾਰ ਬੰਦਾ ਕਿੱਥੋਂ ਆਇਆ ਸੀ? ਡੇਢ ਸੌ ਬੰਦਾ ਜਾਂਦਾ ਹੈ, ਪੁਲਿਸ ਵਾਲੇ ਛੱਬੀ ਜਨਵਰੀ ਦਾ ਦਿਨ ਹੋਵੇ, ਲਾਲ ਕਿਲੇ ਦੀ ਸਾਰੀ ਦੀ ਸਾਰੀ ਚੌਕੀ ਉੱਥੋਂ ਬਾਹਰ ਨਿਕਲ ਕੇ ਭੱਜ ਜਾਏ, ਇਹਦੇ ਕੀ ਮਾਨੇ? ਚਾਰ ਘੰਟੇ ਉੱਥੇ ਕੋਈ ਪੁਲਿਸ ਦਾ ਮੁਲਾਜ਼ਮ ਨਹੀਂ ਆਇਆ। ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਗਈ ਵੀ ਜੋ ਤੁਹਾਡਾ ਦਿਲ ਕਰਦਾ ਕਰੋ। ਉਹਨਾਂ ਨੇ ਉੱਥੇ ਝੰਡਾ ਲਹਿਰਾ ਦਿੱਤਾ। ਇਹ ਸਿਰਫ ਤੇ ਸਿਰਫ ਤੁਹਾਨੂੰ ਖਾਲਿਸਤਾਨੀ ਅੱਤਵਾਦੀ ਔਰ ਸਿਰਫ ਪੰਜਾਬ ਪੰਜਾਬ ਦੇ ਸਿੱਖਾਂ ਦਾ ਤੇ ਹਿੰਦੂਆਂ ਦਾ ਖੇਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਬਈ ਸਰਕਾਰਾਂ ਕਦੇ ਇਦਾਂ ਦੇ ਘਿਨਾਉਣੇ ਕੰਮ ਨਹੀਂ ਕਰਿਆ ਕਰਦੀਆਂ। ਸਰਕਾਰਾਂ ਨੂੰ ਆਪਣੇ ਦੇਸ਼ ਦੀ ਚਿੰਤਾ ਹੁੰਦੀ ਹੈ। ਰਾਤੀ ਪ੍ਰਸ਼ਾਸਨ ਵੱਲੋਂ ਕੁਝ ਸਾਨੂੰ ਲੋਕ ਕਹਿਣ ਵੀ ਸਰਕਾਰ ਕਹਿੰਦੀ ਹੈ ਜੀ ਬਹੁਤ ਬਦਨਾਮੀ ਹੋ ਗਈ, ਜਦੋਂ ਕੱਲ੍ਹ ਨੂੰ ਸਾਰੀ ਦੁਨੀਆ ਵਿੱਚ ਇਹ ਮੈਸੇਜ ਜਾਏਗਾ, ਇਹ ਖਬਰ ਜਾਏਗੀ ਕਿਸਾਨਾਂ ਨੇ ਗੁੱਸੇ 'ਚ ਲਾਲ ਕਿਲੇ ਤੇ ਝੰਡਾ ਲਹਿਰਾਤਾ। ਲਾਲ ਕਿਲੇ ਤੇ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਦਾ ਝੰਡਾ ਹੁੰਦਾ ਸੀ, ਉਹਦੇ ਬਾਅਦ ਸਾਡਾ ਕੌਮੀ ਝੰਡਾ ਹੁੰਦਾ। ਇਹ ਦੇਸ਼ ਦੀ ਬਹੁਤ ਬਦਨਾਮੀ ਔਰ ਦੇਸ਼ ਦੀ ਬੇਇੱਜ਼ਤੀ ਹੋਈ ਹੈ। ਤੇ ਮੈਂ ਕਿਹਾ ਉਹਨਾਂ ਨੂੰ ਪੁੱਛੋ ਇਹ ਕਰਵਾਈ ਕਿਹਨੇ ਹੈ, ਇਹਦੇ ਪਿੱਛੇ ਕੌਣ ਹੈ? ਅਸੀਂ ਤਾਂ ਸ਼ਰੇਆਮ ਐਲਾਨ ਕੀਤਾ ਸੀ ਵੀ ਆਹ ਰੂਟ ਤੁਸੀਂ ਸਾਨੂੰ ਦੇ ਦਿੱਤੇ ਪੰਜ, ਇਹਨਾਂ ਰੂਟਾਂ ਤੇ ਅਸੀਂ ਕਿਸਾਨਾਂ ਦੀ ਪਰੇਡ ਕਰਾਂਗੇ ਔਰ ਤੁਸੀਂ ਸਾਂਭ ਨਹੀਂ ਸਕੋਗੇ। ਅਸੀਂ ਤਾਂ ਅੜਤਾਲੀ ਘੰਟੇ ਕਹਿੰਦੇ ਸੀ, ਪਰ ਸਾਨੂੰ ਪਤਾ ਸੀ ਇੰਨੇ ਟਰੈਕਟਰ ਆ ਗਏ ਸੀ ਵੀ ਬਹੱਤਰ ਘੰਟੇ ਲਗਾਤਾਰ ਟਰੈਕਟਰ ਚੱਲੀ ਜਾਣੇ ਸੀ। ਅਸੀਂ ਬੜੇ ਵੱਡੀ ਪੱਧਰ ਦੇ ਪ੍ਰਬੰਧ ਕੀਤੇ ਸੀ, ਐਂਬੂਲੈਂਸਾਂ ਦਾ ਪ੍ਰਬੰਧ ਕੀਤਾ ਸੀ, ਮੋਬਾਈਲ ਵਰਕਸ਼ਾਪਾਂ ਦਾ ਪ੍ਰਬੰਧ ਕੀਤਾ ਸੀ, ਲੰਗਰਾਂ ਦਾ ਪ੍ਰਬੰਧ ਕੀਤਾ ਸੀ। ਸਾਨੂੰ ਪਤਾ ਸੀ ਸਾਡਾ ਪਰਿਵਾਰ ਕਿੱਡਾ ਵੱਡਾ ਹੈ ਔਰ ਨਾਲ ਇਹ ਪ੍ਰਬੰਧ ਕੀਤਾ ਸੀ, ਸਾਰਿਆਂ ਨੂੰ ਕਿਹਾ ਸੀ ਵੀ ਆ ਕੇ ਆ ਜਿਹੜੀ ਕੇ ਐਮ ਪੀ ਹੈ ਇਹਦੇ ਉੱਤੇ ਸਾਰਿਆਂ ਨੇ ਬੈਠ ਜਾਣਾ। ਸਰਕਾਰ ਨੂੰ ਇਹ ਵੀ ਖਤਰਾ ਮੰਡਰਾਉਂਦਾ ਸੀ ਵੀ ਜੇ ਉੱਥੇ ਬਹਿ ਗਏ ਤਾਂ ਦਿੱਲੀ ਇੱਕ ਤਰ੍ਹਾਂ ਨਾਲ ਬਾਹਰੋਂ ਘੇਰੀ ਜਾਊ। ਉਹ ਨਹੀਂ ਸੀ ਚਾਹੁੰਦੇ ਵੀ ਅਸੀਂ ਉੱਥੇ ਵੀ ਬੈਠੀਏ। ਅਸੀਂ ਕਿਹਾ ਸੀ ਭਰਾਵੋ ਆਏ ਹੋ ਏਡੀ ਦੂਰੋਂ ਟਰੈਕਟਰ ਲੈ ਕੇ, ਵਾਪਸ ਨਹੀਂ ਜਾਣਾ। ਅਸੀਂ ਚਾਹੁੰਦੇ ਸੀ ਜਿੱਦਣ ਪਾਰਲੀਮੈਂਟ ਦਾ ਸੈਸ਼ਨ ਹੋਣਾ ਉਦੋਂ ਤੱਕ ਇੰਨਾ ਦਬਾਅ ਖੜਾ ਕਰ ਦਈਏ ਇਹਨਾਂ ਨੂੰ ਮਜਬੂਰਨ ਵਾਪਸ ਮੁੜਨਾ ਪਏ, ਕਾਨੂੰਨ ਵਾਪਸ ਲੈਣੇ ਪੈਣ। ਇਹ ਸਾਰੀ ਗੱਲ ਸਰਕਾਰ ਨੂੰ ਪਤਾ ਸੀ, ਇਸੇ ਲਈ ਜਾਣ ਬੁੱਝ ਕੇ ਇਹ ਬੜੀ ਤੇਜ਼ੀ ਨਾਲ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਅਕਾਲ ਪੁਰਖ ਦਾ ਕੋਈ ਇਹ ਕੋਈ ਉਹਦਾ ਘਟਨਾਕ੍ਰਮ ਹੈ, ਉਹਦੀ ਪਤਾ ਨਹੀਂ ਕੀ ਉਹਨੇ ਕੀਤਾ ਹੈ, ਸਾਰੀ ਦੁਨੀਆ ਦੇ ਮਨਾਂ ਵਿੱਚ ਵਸਾ ਦਿੱਤਾ। ਮੇਰਾ ਰਾਤ ਦਾ ਤੇ ਅੱਜ ਸਵੇਰ ਦਾ ਟੈਲੀਫੋਨ ਬੰਦ ਨਹੀਂ ਹੋਇਆ। ਵਿਦੇਸ਼ਾਂ ਚੋਂ ਮੈਂ ਥੋੜਾ ਦੂਰ ਸੀ, ਵਿਦੇਸ਼ਾਂ ਚੋਂ ਟੈਲੀਫੋਨ ਆਉਂਦੇ ਨੇ, ਲੋਕੀ ਕਹਿੰਦੇ ਨੇ ਤਕੜੇ ਰਹੋ, ਸਾਰਾ ਪੰਜਾਬ, ਸਾਰਾ ਦੇਸ਼, ਵਿਦੇਸ਼ਾਂ 'ਚ ਬੈਠੇ ਤੁਹਾਡੇ ਭੈਣ ਭਰਾ ਸਾਰੇ ਤੁਹਾਡੇ ਨਾਲ ਨੇ, ਗੱਦਾਰ ਨੰਗੇ ਹੋ ਗਏ। ਭੈ ਕਾਹੂ ਕੋ ਦੇਤ ਨੇ ਨਾ ਮੈਂ ਨਾ ਭੈ ਮਾਨਤ ਆਨ। ਅਸੀਂ ਡਰਨ ਵਾਲੀ ਕੌਮ ਤਾਂ ਹਾਂ ਹੀ ਨਹੀਂ, ਸੰਘਰਸ਼ ਕਰਦੇ ਆ, ਕਰਦੇ ਰਹਾਂਗੇ, ਬੰਦ ਨਹੀਂ ਹੋਏਗਾ। ਅਸੀਂ ਉਹਦੇ ਕਹਿਤਾ ਵੀ ਸਾਨੂੰ ਆਪਣੇ ਭਾਈਚਾਰੇ ਦੇ ਸਿਰ ਤੇ ਮਾਣ ਹੈ, ਅਸੀਂ ਵਾਪਸ ਨਹੀਂ ਜਾਵਾਂਗੇ, ਇੱਥੇ ਹੀ ਬੈਠਾਂਗੇ ਔਰ ਜਿੰਨੀ ਦੇਰ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ ਉਦੋਂ ਤੱਕ ਇੱਥੇ ਹੀ ਬੈਠ ਕੇ ਸੰਘਰਸ਼ ਕਰਦੇ ਰਹਾਂਗੇ।
ਇਹਨੇ ਬਲਦੀ ਤੇ ਤੇਲ ਪਾਇਆ। ਜਦੋਂ ਅਸੀਂ ਉੱਥੇ, ਮੈਂ ਜਿਸ ਤਰ੍ਹਾਂ ਦੱਸਿਆ, ਨਾਕੇ ਤੇ ਖੜੇ ਪੁਲਿਸ ਨਾਲ ਕਹਿੰਦੇ ਰਹੇ ਵੀ ਸਾਨੂੰ ਸਾਡੇ ਰੂਟ ਤੇ ਚੱਲਣ ਦਿਓ, ਸਾਨੂੰ ਅੱਗੇ ਰੋਕ ਕੇ ਖੜ ਗਏ। ਔਰ ਰਾਤੀ ਸਾਰਿਆਂ ਨੇ ਜਦੋਂ ਦੱਸਿਆ, ਸਾਰੇ ਨਾਕਿਆਂ ਤੋਂ ਇਹੀ ਹਾਲ ਹੋਇਆ, ਤੇ ਸਥਿਤੀ ਤਾਂ ਸਪਸ਼ਟ ਹੋ ਗਈ। ਹੁਣ ਕੋਈ ਲੁਕ ਛਿਪੀ ਗੱਲ ਹੈ? ਜਿਹੜਾ ਸੌਦਾ ਹੋਇਆ ਕਿੰਨੇ ਚ ਹੋਇਆ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ, ਇਹ ਵੀ ਥੋੜੇ ਦਿਨਾਂ ਚ ਨੰਗਾ ਹੋ ਜਾਏਗਾ, ਬਾਹਰ ਆ ਜਾਏਗੀ ਗੱਲ, ਛੁਪੀ ਨਹੀਂ ਰਹਿਣੀ। ਇਹਨੂੰ ਕੋਈ ਹੁਣ ਜਦੋਂ ਕੋਈ ਕਿਸੇ ਚੀਜ਼ ਦਾ ਬੀਜ ਬੀਜ ਦਿਓ, ਉਹਨੇ ਪੁੰਗਰਨਾ, ਅੱਜ ਨਹੀਂ ਤਾਂ ਕੱਲ ਬਾਹਰ ਨਿਕਲਣਾ। ਦੀਪ ਸਿੱਧੂ ਵਰਗੇ ਲੋਕ ਜਿਨ੍ਹਾਂ ਨੇ ਆਰ।